ਕਈ ਮਹੀਨੇ ਹੋ ਗਏ ਜੰਗ ਲੱਗਿਆ ਕਈ ਮਹੀਨੇ ਇੱਕ ਦੋ ਤਿੰਨ ਚਾਰ ਦਿਨ ਦੀ ਗੱਲ ਨਹੀਂ ਕਈ ਮਹੀਨੇ ਬੜਾ ਲੰਮਾ ਅਰਸਾ ਇੰਨਾ ਲੰਮਾ ਅਰਸਾ ਜੰਗ ਹੋਇਆ ਟੱਕਲੇ ਵਿੱਚੋਂ ਰਾਸ਼ਨ ਪਾਣੀ ਮੁੱਕ ਗਿਆ ਗੁਰੂ ਕਿਆਂ ਸਿਖਾਂ ਨੇ ਫਿਰ ਕਿਲੇ ਵਿੱਚ ਜਿਹੜੇ ਦਰਖਤ ਸੀ ਉਹਦੇ ਪੱਤੇ ਖਾਣੇ ਸ਼ੁਰੂ ਕੀਤੇ ਮੁੱਕ ਗਏ ਫਿਰ ਦਰਖਤਾਂ ਨੇ ਛਿਲਕੇ ਲਾ ਲਾ ਕੇ ਖਾਣੇ ਸ਼ੁਰੂ ਕੀਤੇ ਆਪਣੇ ਪੁਰਾਣੇ ਬਜ਼ੁਰਗਾਂ ਵੱਲ ਜ਼ਰਾ ਕਿ ਧਿਆਨ ਮਾਰੋ ਮੇਰੇ ਇਤਿਹਾਸ ਨੂੰ ਮੁਸਲਮਾਨਾਂ ਨੇ ਵੀ ਲਿਖਿਆ ਮਿਸਟਰ ਕਨਿੰਗਮ ਨੇ ਵੀ ਲਿਖਿਆ ਮਿਸਟਰ ਕਨਿੰਗਮ ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜਾਦੂਗਰੀ ਸੀ ਕਿ ਜਿਨ੍ਹਾਂ ਦੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜਾਦੂ ਚੱਲ ਗਿਆ ਨਾ ਉਹਨਾਂ ਨੇ ਆਨੰਦਪੁਰ ਦੇ ਕਿਲੇ ਵਿੱਚ ਦੇਸ਼ ਭਲਾਈ ਲਈ ਆਪਣਾ ਜੀਵਨ ਬਚਾਉਣ ਵਾਸਤੇ ਘੋੜੇ ਵੀ ਵੱਡ ਵੱਡ ਕੇ ਖਾਦੇ। ਮਹਾਰਾਜ ਕੋਲ ਬੇਨਤੀ ਕੀਤੀ ਭਈ ਮਹਾਰਾਜ ਜੀ ਭੁੱਖ ਨੇ ਤੇ ਹੁਣ ਤੰਗ ਕਰ ਦਿੱਤਾ ਹੁਣ ਸਾਥੇ ਲੜਿਆ ਨਹੀਂ ਜਾਂਦਾ। ਤੇ ਸਹਿਬ ਨੇ ਉਹ ਪੋਲੇ ਜੇ ਮੂੰਹ ਨਾਲ ਬੇਪਰਵਾਹੀ ਨਾਲ ਹੀ ਕਹਿਤਾ ਭਈ ਅੱਠ ਦਿਨ ਹੋਰ ਠਹਿਰ ਜਾ। ਉਹਨੇ ਕਹੇ ਅੱਠ ਦਿਨ ਅੱਠ ਕੜੀਆਂ ਨਹੀਂ ਕਟੀਆਂ ਜਾਂਦੀਆਂ ਹੁਣ ਜਾਣ ਕੇ ਭਈ ਗੁਰੂ ਨਹੀਂ ਮੰਨਦਾ ਫਿਰ ਮਾਂ ਕੋਲ ਗਏ ਮਾਂ ਗੁਜਰੀਏ ਤੂੰ ਕੁਝ ਕਰ ਮਾਤ ਗੁਜਰੀ ਨੇ ਬੇਨਤੀ ਕੀਤੀ ਪੈ ਸਿੱਖ ਔਖੇ ਹੋ ਗਏ ਨੇ ਪੁੱਤਰਾ ਕਿਲਾ ਛੱਡ ਦੇ ਤੇ ਮਾਂ ਨੂੰ ਵੀ ਉਹੇ ਗੱਲ ਆਖੀ ਮਾਂ 8 ਦਿਨ ਹੋਰ ਖਲੋ ਜਾ ਵਾਹਿਗੁਰੂ ਪਹਿਲੀ ਕਰੇਗਾ ਮਾਤਾ ਜੀ ਨੂੰ ਵੀ ਇਨਕਾਰ ਕਰ ਦਿੱਤਾ ਤੇ ਜਿਨ੍ਹਾਂ ਦਾ ਸਿਦਕ ਡੋਲ ਗਿਆ ਸੀ ਨਾ ਸਿਦਕ ਜਿਨ੍ਹਾਂ ਦਾ ਯਕੀਨ ਕੰਬ ਗਿਆ ਸੀ ਨਾ ਜਿਹੜੇ ਅੰਦਰੋਂ ਥਿਰਕ ਗਏ ਸੀ ਨਾ ਜਿਨ੍ਹਾਂ ਦੇ ਅੰਦਰੋਂ ਸਿੱਖੀ ਪਰ ਲਾ ਕੇ ਉੱਡ ਗਏ ਸੀ ਨਾ ਉਹਨਾਂ ਨੇ ਆਖਿਆ ਤੇਰੇ ਗੱਲਾਂ ਹੁਣ ਰਹਿਣਾ ਨਹੀਂ ਕਿਰਪਾ ਕਰਕੇ ਇਜਾਜ਼ਤ ਦੇ ਦੇ ਅਸਾਂ ਘਰਾਂ ਨੂੰ ਚਲੇ ਜਾਣਾ ਤੇ ਸਾਬ ਕਹਿਣ ਲੱਗੇ ਸਿੰਘੋ ਘਰੋਂ ਸੱਦਣ ਨਹੀਂ ਸੀ ਗਏ ਤੇ ਜਾਣ ਲੱਗਿਆ ਰੋਕਣਾ ਕੋਈ ਨਹੀਂ ਗੁਰਮਤ ਬੜੀ ਖੁੱਲੀ ਢੁੱਲੀ ਹੈ ਜਿਹਹੰਦਾਰ ਆਵਤ ਜਾਤ ਆਹੋ ਹਟ ਕੇ ਨਾ ਹੈ ਕੋਈ ਨਾ ਆਉਣ ਲੱਗਿਆ ਕੋਈ ਰੋਕਦਾ ਨਾ ਜਾਣ ਲੱਗਿਆ ਸੋ ਦਰ ਕੈਸਾ ਛੋਡੀਏ ਜੋ ਦਰ ਐਸਾ ਹੋਏ ਐਵੇਂ ਨਿੱਕੀ ਜੀ ਗੱਲ ਮੰਨ ਜਾਓ ਪਈ ਐਸ ਕਾਗਜ਼ ਦੇ ਉੱਤੇ ਲਿਖ ਦੇ ਜਾਓ ਜਿਹੜਾ ਜਿਹੜਾ ਲਿਖਦਾ ਹੈਗਾ ਉਹ ਚਲਿਆ ਜਾਏ ਲਿਖ ਦੇ ਜਾਓ ਪਈ ਅੱਜ ਤੋਂ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ ਇਤਿਹਾਸਕਾਰਾਂ ਨੇ ਟਪੜਾ ਖਾਦਾ ਉਹਨਾਂ ਦੀ ਗਿਣਤੀ ਲਿਖ ਦਿੱਤੀ ਹੈ 40 ਉਹਨਾਂ ਦੀ ਗਿਣਤੀ 40 ਨਹੀਂ ਸੀ ਦੁਆਰੇ ਰੱਬ ਦੀ ਉਹ ਕਈ ਸੈਂਕੜੇ ਸਨ ਔਰ ਉਹ ਨਿਰਮਝਾਲ ਨਹੀਂ ਸੀ ਉਹਨਾਂ ਵਿੱਚ ਦੜਪੀਏ ਵੀ ਸਨ ਉਹਨਾਂ ਚ ਪੋਠਵਾਰੀ ਵੀ ਸਨ ਜੇਲਮ ਗੁਜਰਾਤ ਧੰਨੀ ਦੇ ਰਹਿਣ ਵਾਲੇ ਵੀ ਸਨ ਉਹਨਾਂ ਵਿੱਚ ਬੇਨ ਟਿਲਾਕਿਆਂ ਦੇ ਸਿੱਖ ਸਨ ਇੱਕ ਟੋਲੇ ਦਾ ਟੋਲਾ ਦਸਖਤ ਕਰਕੇ ਤੇ ਤੁਰ ਪਿਆ ਗੁਰੂ ਨਾਲ ਟੁੱਟ ਗਏ ਸਿਖਾਉਂਦੀਆਂ ਚਾਰ ਕੁ ਰਹਿਤਾਂ ਨੇ ਪੰਜ ਰਹਿਤਾਂ ਨੇ ਕਿਉਂ ਕਹੈਦਾ ਨੂੰ ਇਉਂ ਸਮਝਣਾ ਚਾਹੀਦਾ ਪਈ ਸਿੱਖ ਕਿਸੇ ਸੂਰਤ ਤਮਾਕੂ ਵਰਤ ਲੈ ਉਹ ਸਿੱਖ ਨਹੀਂ ਰਹਿੰਦਾ ਪਤਿਤ ਹੈ ਚੂਰੀ ਨਾਲ ਜ਼ਬਾ ਕੀਤਾ ਹੋਇਆ ਮਾਸ ਖਾ ਲਏ ਗੁਰਮਤਿ ਅਨੁਸਾਰ ਉਹ ਸਿੱਖ ਨਹੀਂ ਉਹ ਪਤਿਤ ਹੈ ਕੇਸ ਕਟਾ ਦੇ ਪਤਿਤ ਹੈ ਤੇ ਪਰਿਸ਼ਤਰੀ ਗਮਨ ਕਰੇ ਪਰਿਸ਼ਤਰੀ ਪਰਿਸ਼ਤਰੀ ਨਾਲ ਪੈੜੇ ਤਾਲੁਕਾਤ ਪੈਦਾ ਕਰ ਲੈ ਉਹ ਪਤਿਤ ਹੈ ਪਰ ਸਿੱਖਾਂ ਵਿੱਚ ਇੱਕ ਅਵਸਥਾ ਹੋਰ ਵੀ ਆ ਪਾਰਿਸ਼ਤਰੀ ਗਮਨ ਵੀ ਨਾ ਕਰੇ ਤਮਾਕੂ ਵੀ ਨਾ ਖਾਏ ਕੇਸ ਵੀ ਨਾ ਕਟਾਵੇ ਕੁੱਠਾ ਵੀ ਨਾ ਖਾਏ ਰਹਿਤਾ ਕੁਰੇਤਾ ਚੋਂ ਤੋਂ ਬਚਿਆ ਹੋਵੇ ਰਹਿਤਾ ਪੰਜੇ ਰਖਦਾ ਹੋਵੇ ਦਸਵੰਦ ਪੂਰਾ ਦਿੰਦਾ ਹੋਵੇ ਫਿਰ ਵੀ ਇੱਕ ਸਟੇਜ ਐਸੀ ਹੁੰਦੀ ਆ ਸਿੱਖ ਸਿੱਖ ਨਹੀਂ ਰਹਿਦਾ ਪਤਿਤ ਹੋ ਜਾਂਦਾ ਉਹ ਕਦਮ ਆ ਜਿਨ੍ਹਾਂ ਨੂੰ 40 ਮੁਕਤੇ ਤੁਸੀਂ ਆਖਦੇ ਹੋ ਨਾ ਕਿਰਪਾਨਾਂ ਤਾਂ ਨਹੀਂ ਜਿ ਲਾਈਆਂ ਇਹਨਾਂ ਕੱਚਾਂ ਦਾ ਕੇ ਅਗਨੀ ਨਹੀਂ ਥੀ ਲਾਈ ਉਹਨਾਂ ਨੂੰ ਇਹਨਾਂ ਨੇ ਕੜੇ ਖੂਜ ਨਹੀਂ ਸੀ ਛੁਟੇ ਤਮਾਕੂ ਨਹੀਂ ਪੀਤਾ ਪਾਰਿਸਤਰੀ ਗਮਨ ਨਹੀਂ ਕੀਤਾ ਪਰ ਸਿੱਖ ਨਹੀਂ ਰਹਿ ਕਿਉਂ ਨਹੀਂ ਰਹਿ ਇਹਨਾਂ ਦਾ ਸਿੱਧਕ ਡੋਰੀਆ ਜਦੋਂ ਸਿੱਖ ਦਾ ਸਿੱਧਕ ਡੋਲ ਜਾਏ ਨਾ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇਹ ਕਿਸੇ ਹੋਰ ਦੇ ਸਾਹਮਣੇ ਜਾ ਕੇ ਸਿਰ ਚੁਕਾ ਦੇ ਗੁਰੂ ਗ੍ਰੰਥ ਸਾਹਿਬ ਤੋਂ ਯਕੀਨ ਹਟਾ ਕੇ ਕਿਸੇ ਮੜੀ ਮਸਾਨ ਨੂੰ ਮੱਥਾ ਟੇਕਣ ਲੱਗ ਪਏ ਪਤ ਤ ਸਿੱਖ ਨਹੀਂ ਰਹਿਦਾ ਇਹ ਫਿਰ ਬੇਮੁਖਾਂ ਦਾ ਟੋਲਾ ਬੇਦਾਵੀਆਂ ਦਾ ਟੋਲਾ ਕਈ ਸੈਕੜੇ ਇਹਨਾਂ ਦੀ ਗਿਣਤੀ ਇੱਕ ਪਿੰਡ ਵਿੱਚੋਂ ਦੀ ਲੰਘੇ ਤੇ ਮਾਂ ਨੇ ਦੂਰੋਂ ਵੇਖਿਆ ਬੇਦਾਵੀਏ ਆ ਰਹੇ ਨੇ ਗੁਰੂ ਨਾਲੋਂ ਟੁੱਟੇ ਹੋਏ ਆ ਰਹੇ ਨੇ ਬੇਸ਼ਿਦਕੇ ਆ ਰਹੇ ਨੇ ਕਾਇਰ ਬੁਝਦਿਲ ਮੌਤ ਕੋਲੋਂ ਡਰਨ ਵਾਲੇ ਤੇ ਜ਼ਿੰਦਗੀ ਨੂੰ ਪਿਆਰ ਕਰਨ ਵਾਲੇ ਆ ਰਹੇ ਨੇ ਆਪਣੇ ਅਠਾਂਕ ਵਰਿਆਂ ਦੇ ਕਾਕੇ ਨੂੰ ਫੜ ਕੇ ਬਾਹੋਂ ਕਸ਼ੀਟ ਕੇ ਅੰਦਰ ਬੰਦ ਕਰਕੇ ਕੁੰਡਾ ਮਾਰ ਕੇ ਬੂਹੇਗੇ ਖਲੋ ਗਈ ਮਾਨਿਆ ਆਖਿਆ ਬੇਟਾ ਯੋ ਆਰੇ ਨੇ ਗੁਰੂ ਨਾਲੋਂ ਟੁੱਟੇ ਹੋਏ ਬੇਦਾਵੀਏ ਬੇਸਿਰਕੇ ਕਾਇਰ ਬੁਝਲ ਪੰਮਰ ਉਹਨਾਂ ਲੰਘਣਾ ਐ ਇਸ ਗਲੀ ਚੋਂ ਦੀ ਮੈਨੂੰ ਡਰ ਲੱਗਦਾ ਉਹਨਾਂ ਦਾ ਪਰਛਾਵਾਂ ਪੈਣਾ ਤੇਰੇ ਤੇ ਤੇ ਉਹਨਾਂ ਦੇ ਪਰਛਾਵਿਆਂ ਦਾ ਅਸਰ ਕਬੂਲ ਕੇ ਵੱਡਾ ਹੋ ਕੇ ਤੂੰ ਵੀ ਕਿਤੇ ਗੁਰੂ ਗੋਬਿੰਦ ਸਿੰਘ ਨੂੰ ਪਿੱਠ ਨਾ ਦੇ ਦੇ ਤੂੰ ਕਿਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਬੇਮੁਖ ਨਾ ਹੋ ਜਾਏ ਪੁੱਤਰਾ ਇਹਨਾਂ ਬੇਦਾਵੀਆਂ ਨੂੰ ਲੰਘ ਜਾਣ ਦੇ ਇਹਨਾਂ ਕਾਇਰਾਂ ਬੁੱਝ ਦਿਲਾ ਨੂੰ ਲੰਗ ਜਾਣਦੇ ਸਿੱਖੀ ਤੋਂ ਥਿਰ ਗਏ ਹੋਏ ਲੋਕਾਂ ਨੂੰ ਲੰਗ ਜਾਣਦੇ ਤੈਨੂੰ ਆਜ਼ਾਦ ਕਰ ਦੇਾਂਗੀ ਬੇਦਾਵੀਆਂ ਨੇ ਸੇ ਵੇਖਿਆ ਸੁਣਿਆ ਕਿ ਮਾਵਾ ਸਾਡੇ ਕੋਲੋਂ ਪੁੱਤ ਲੁਕਾਉਣ ਲੱਗ ਪਈਆਂ ਜਦਰਾ ਕਿ ਅਗੇਰੇ ਹੋਏ ਇੱਕ ਇਸਤਰੀ ਆਪਣੇ ਪਤੀ ਨਾਲ ਗੱਲیں ਪੈ ਗਈ ਪਤੀ ਦੇ ਆ ਤੁਸੀਂ ਮੇਰੇ ਸਵਾਗ-ਪਾਗ ਹੋ ਜਥਿਆਂ ਵਿੱਚ ਜਾਂਦੇ ਹੋ ਕਈ ਕਈ ਮਹੀਨੇ ਜਥਿਆਂ ਵਿੱਚ ਰਹਿੰਦੇ ਹੋ ਜਥਿਆਂ ਵਿੱਚ ਤੁਹਾਡੀ ਬੜੀ ਵਾਕਬੀ ਏ ਇਹ ਆ ਰਿਆ ਗੁਰੂ ਨਾਲੋਂ ਟੁੱਟਿਆ ਹੋਇਆ ਬੇਮੁਖਾਂ ਦਾ ਟੋਲਾ ਬੇਦਾਵੀਆਂ ਦਾ ਟੋਲਾ ਬੇਸ਼ਿਰਕਿਆਂ ਦਾ ਟੋਲਾ ਕਾਇਰਾਂ ਦਾ ਮੌਤ ਕੋਲੋਂ ਡਰਨ ਵਾਲਿਆਂ ਦਾ ਟੋਲਾ ਇਹਨਾਂ ਲੰਗਣਾ ਇਸ ਗਲੀ ਚੋਂ ਦੀ ਤੁਹਾਡਾ ਕੋਈ ਵਾਕਬ ਨਿਕਲ ਆਇਆ ਉਹਨੇ ਤੁਹਾਨੂੰ ਫਤੇ ਬੁਲਾਏ ਜਾਂ ਤੁਸੀਂ ਗਾਹੋਂ ਕੇ ਫਤੇ ਬੁਲਾਈ ਉਧਰ ਉਧਰੀ ਦੋਸਤ ਪੰਜਾ ਲਿਆ ਪਤੀ ਜੀ ਮੇਰਾ ਦਿਲ ਕੰਬਦਾ ਇਹਨਾਂ ਬੇਦਾਵੀਆਂ ਦੀ ਸੰਗਤ ਦਾ ਅਸਰ ਕਬੂਲ ਕਰਕੇ ਕਿਤੇ ਤੁਸੀਂ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਿੱਛੇ ਦੇ ਕੇ ਆਪਣੀ ਕੁਲ ਨੂੰ ਕਲੰਕ ਨਾ ਲਾ ਬੋ ਲਾਂਦੇ ਹੋ ਜਾਓ ਇਹਨਾਂ ਬੇਦਾਵੀਆਂ ਨੂੰ ਲੰਘ ਜਾਣ ਦਿਓ ਇਹਨਾਂ ਮਨਮੁੱਖਾਂ ਨੂੰ ਲੰਘ ਜਾਣ ਦਿਓ ਬੇਦਾਵੀਆਂ ਨੇ ਗੱਲ ਸੁਣੀ ਮਨ ਤੇ 6 ਵਜੇ ਜਰਾ ਕਿਹਾ ਘੇਰੇ ਹੋਏ ਤੇ ਮਾਂ ਪਾਗੋ ਆ ਗਈ ਬ੍ਰਹਮ ਗਿਆਨਣ ਮਾਂ ਪਾਗੋ ਜਿਸ ਵੇਲੇ ਮਾਂ ਭਾਗੋ ਨੂੰ ਸਾਰਾ ਪੰਥ ਮਾਂ ਭਾਗੋ ਆਂਦਾ ਸੀ ਨਾ ਉਦੋਂ ਭਾਗੋ ਦੀ ਉਮਰ 35 ਵਰਿਆਂ ਦੀ ਸੀ ਕੜਕਵੀਂ ਜਵਾਨੀ ਸੀ ਕੜਕਵੀਂ ਜਵਾਨੀ ਠਾਠਾ ਮਾਰਦੀ ਜਵਾਨੀ ਤੇ ਉਹ ਨਾ ਜਵਾਨੀ ਦੇ ਦਿਨਾਂ 'ਚ ਸਾਰਾ ਪੰਥ ਭਾਗੋ ਨੂੰ ਮਾਂ ਆਂਦਾ ਸੀ ਐਡਾ ਚਾਲ ਚੱਲਣ ਨੂੰ ਚਾਹ ਐਡੀ ਆਤਮਿਕ ਅਵਸਥਾ ਉੱਚੀ ਐਡੀ ਨਿਮਨ ਪ੍ਰੇਮਣ ਮਾਈ ਭਾਗੋ ਸਾਹਮਣੇ ਆ ਗਈ ਸ਼ੇਰ ਨਹੀਂ ਬਣ ਕੇ ਆ ਗਈ ਤਾਬ ਨਾ ਚਲੀ ਗਈ ਕਾਇਰੋ ਬੁਝ ਦਿ ਲੋ ਡਰਪੋ ਕੋ ਮਥੇ ਤੇ ਕਲੰਕ ਲਾ ਕੇ ਆ ਗਏ ਹੋ ਸਿੱਖੀ ਨੂੰ ਲਾਜ ਲਾ ਕੇ ਆ ਗਏ ਹੋ ਦੇ ਦਿਓ ਤਲਵਾਰਾਂ ਸਾਨੂੰ ਪਾਲੋ ਛਲਵਾਰਾਂ ਆਪਣੇ ਤੇੜ ਅੰਦਰ ਬਹਿ ਕੇ ਚਰਖੇ ਕਤਿਆ ਕਰੋ ਜਿਹੜਾ ਤੁਸਾਂ ਸਿੱਖੀ ਨੂੰ ਕਾਲਾ ਦਾਗ ਲਾਇਆ ਇਸ ਨੂੰ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਪੁੱਤਰੀਆਂ ਆਪਣੇ ਖੂਨ ਨਾਲ ਧੋਣ ਗਈਆਂ ਆਪਣੇ ਖੂਨ ਨਾਲੇ ਦਾਗ ਲਾਉਣ ਗਈਆਂ ਨਾਮ ਰਸ਼ੀਆ ਮਾਈ ਪਾਗੋ ਉਹਦੇ ਬਚਨ ਸੁਣ ਸੁਣ ਕੇ ਇਹਨਾਂ ਬੇਦਾਵੀਆਂ ਦਾ ਮਨ ਪਸੀਜ ਗਿਆ ਪਏ ਐਸੇ ਜੀਉਣ ਨਾਲੋ ਮਰ ਜਾਣਾ ਚੰਗ ਕਿਆ ਰੱਖਿਆ ਸੀ ਜ਼ਿੰਦਗੀ ਚ ਮੁੜ ਪਏ ਚਲੋ ਗੁਰੂ ਗੋਬਿੰਦ ਸਿੰਘ ਸਾਹਿਬ ਕੋਲੋਂ ਮਾਫੀ ਮੰਗਾਈਏ ਦੇਆਲੂ ਬਾਪੂ ਹੈ ਬਖਸ਼ ਦੇਗਾ ਜਦੋਂ ਇਹ ਮੁੜ ਕੇ ਆਏ ਨੇ ਸਰਕਾਰ ਉਦੋਂ ਖਦਰਾਣੇ ਦੀ ਟਾਬੂ ਤੇ ਦੇਸ਼ ਦੇ ਵਿਰੋਧੀਆਂ ਨਾਲ ਜੰਗ ਲੜ ਰਹੇ ਸਨ ਖਦਰਾਨੇ ਦੀ ਟਾਪ ਦੇ ਚਾਰ ਚਫੇਰੇ ਰੇਤ ਦੇ ਬੜੇ ਬੜੇ ਉੱਚੇ ਢਿੱਲੇ ਇੱਕ ਢਿੱਲੇ ਉੱਤੇ ਸਰਕਾਰ ਬੈਠੇ ਸਨ ਸੱਜੇ ਹੱਥ ਤਤ ਖਾਲਸਾ ਲੜ ਰਿਹਾ ਸੀ ਖੱਬੇ ਹੱਥ ਵੱਲੋਂ ਇਹ ਬੇਦਾਵੀਆਂ ਦਾ ਟੋਲਾ ਇਹਨਾਂ ਨੇ ਵੇਖਿਆ ਇੱਕ ਹੋਰ ਦੁਸ਼ਮਣਾਂ ਦਾ ਜਥਾ ਇੱਕ ਹੋਰ ਦੁਸ਼ਮਣਾਂ ਦਾ ਟੋਲਾ ਜਿਹੜਾ ਖੱਬੇ ਹੱਥ ਵੱਲੋਂ ਤਤ ਖਾਲਸੇ ਉੱਤੇ ਹਮਲਾ ਕਰਨਾ ਚਾਹੁੰਦਾ ਸੀ ਬੇਦਾਵੀਆਂ ਨੇ ਵੇਖ ਕੇ ਸੋਚਿਆ ਆਹ ਮਾਫੀ ਫੇਰ ਮੰਗ ਲਾਂਗੇ ਪਹਿਲਾਂ ਇਹਨਾਂ ਏਸ਼ ਦੁਸ਼ਮਣਾਂ ਦੇ ਟੋਲੇ ਨੂੰ ਰੋਕ ਲਿਆ ਜਾਏ ਤਾਂ ਕਿ ਤਤ ਖਾਲਸੇ ਉੱਤੇ ਹਮਲਾ ਨਾ ਕਰ ਸਕੇ ਖਬੇ ਪਾਸੇ ਬੇਦਾਵੀਏ ਲੜ ਰਹੇ ਸਨ ਸਜੇ ਪਾਸੇ ਤਤ ਖਾਲਸਾ ਲੜ ਰਿਹਾ ਸੀ ਤੇ ਕਲਗੀ ਵਾਲਾ ਬਾਪੂ ਟੀਲੇ ਤੇ ਬੈਠਾ ਦੋਹੀ ਪਾਸੇ ਵੇਖ ਰਿਹਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਜੀਵਨ ਵਿੱਚ ਐਸੇ ਪੜਾਏ ਆਏ ਨੇ ਐਸੇ ਮਰਹਲੇ ਆਏ ਨੇ ਜਦੋਂ ਸਰਕਾਰ ਨੂੰ ਦੋਹੀ ਪਾਸੇ ਵੇਖਣਾ ਪਿਆ ਇਹ ਕੋਸ਼ ਵੇਲੇ ਜਦੋਂ ਖੁਸ਼ੀ ਨਾਲ ਕੁਰਬਾਨੀਆਂ ਦੇਣ ਚੱਲੇ ਜੋੜੀ ਇਸ ਪਾਸੇ ਜੋੜੀ ਉਸ ਪਾਸੇ ਹਾਸੀ ਕਿਹ ਚ ਸਰਕਾਰ ਨੂੰ ਉਸ ਵੇਲੇ ਥੋੜੀ ਇਸ ਪਾਸੇ ਥੋੜੀ ਉਸ ਪਾਸੇ ਆ ਪਰ ਕੋਈ ਵੀ ਆਖ ਨਾ ਸਕਦਾ ਏ ਕਿ ਜੋੜੀ ਇਸ ਪਾਸੇ ਤੋੜੀ ਉਸ ਪਾਸੇ ਸਗੋਂ ਚਾਰੇ ਫਰਜ਼ੰਦ ਕੋ ਆਏ ਕਹਤੇ ਤੋੜੀ ਇਸ ਪਾਸੇ ਜੋੜੀ ਉਸ ਪਾਸੇ ਆਪਣੇ ਚਾਰੇ ਕਾਕੇ ਕੁਰਬਾਨ ਕਰਕੇ ਦੁਨੀਆ ਨਾਲੋਂ ਤੋੜੀ ਤੇ ਸਤਨਾਮ ਸ੍ਰੀ ਵਾਹਿਗੁਰੂ ਨਾਲ ਜੋੜੀ ਵਾਹਿਗੁਰੂ ਨਾਲ ਪੀੜੀ ਗੰਢ ਪਾਈ ਅੱਜ ਵੀ ਸਰਕਾਰ ਢਿੱਲੇ ਉੱਤੇ ਬੈਠੇ ਦੋਹੀਂ ਪਾਸੀ ਵੇਖ ਰਹੇ ਨੇ ਗਦਗਦ ਹੋ ਰਹੇ ਨੇ ਭਾਈ ਮਾਹ ਸਿੰਘ ਨੇ ਲੜਦਿਆਂ ਲੜਦਿਆਂ ਪੈਤੜਾ ਬਦਲਿਆ ਜਦੋਂ ਨਜ਼ਰ ਉਚੇਰੀ ਹੋਈ ਰੇਤ ਦੇ ਢਿੱਲੇ ਉਤੋਂ ਕਲਗੀਆਂ ਵਾਲੇ ਬਾਪੂ ਦੀ ਕਲਗੀ ਚਮਕਦੀ ਨਜ਼ਰ ਆਈ ਤੇ ਮਾਂ ਸ਼ੰਗਰਗਦ ਹੋ ਗਿਆ ਬਿਦਾਵਿਆ ਹਾਂ ਬੇਮੁਖ ਹਾਂ ਛਿਲਕੋਂ ਢੋਲ ਗਿਆ ਹੋਇਆ ਹਾਂ ਕਾਇਰ ਹਾਂ ਬੁਝਦਿਲ ਹਾਂ ਪਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ ਮੇਰੇ ਕੌਤਕ ਨੂੰ ਵੇਖ ਰਿਹਾ ਖੌਰਾ ਕਿਸੇ ਕਰਤਬ ਉਤੇ ਰੀਜ ਕੇ maaf ਕਰ ਦੇ ਖੌਰਾ ਕਿਸੇ ਗੱਲ ਉਤੇ ਪਸੀਜ ਕੇ ਕੰਠ ਨਾਲ ਲਾ ਲੈ ਦੋਈ ਪਾਸੇ ਜੰਗ ਹੁੰਦਾ ਰਿਆ ਤਲਵਾਰਾਂ ਚਲਦੀਆਂ ਰਹੀਆਂ ਪਾਲਿਆਂ ਦੇ ਵਾਲ ਟਾਲਾਂ ਉੱਤੇ ਰੋਕੇ ਜਾਂਦੇ ਰਹੇ ਵੱਡੀਆਂ ਹੋਈਆਂ ਸ਼ਰੀਆਂ ਲਉ ਮਿਜਦੇ ਕਾਹਣ ਵਿੱਚ ਕਛੂ ਕੰਮਿਆਂ ਦੀਆਂ ਖੋਪਰੀਆਂ ਵਾਂਗੂ ਤਰ ਰਹੀਆਂ ਸਨ ਅਦਮੋਏ ਪਾਣੀ ਪਾਣੀ ਕੂਕ ਰਹੇ ਸਨ ਜਿਨ੍ਹਾਂ ਦੇ ਸਿਰ ਕੱਟੇ ਗਏ ਸਨ ਉਹ ਮੁਲਕੇ ਅਦਮ ਦੇ ਰਾਹੀ ਬਣ ਗਏ छड़ गए इस दुनिया नू, चले गए प्रलोक वे जिधर देखते हैं जहा देखते हैं चला चल का शोर फगां देखते हैं जो आया यहां पर वो रहने न पाया सभी कूच करते मिया देखते हैं है आबाद दुनिया का आलम ये कैसा ना रहती यहां जिस्मों जहां देखते हैं جو رکھتے تھے لاکھوں خزانے نہا میں کلے ہاتھ خالی ایان دیکھتے ہیں تیاری کرو تم بیا بلبلے دل گئی ہے بہار اب خدا دیکھتے ہیں تر گئے لد گئے گونج کر گئے اس دیش نو ہا ہا کار مچی ہوئی سی کرپانا سورمیاں دیاں لہو مجدی ترتی وچ بجلی وانگو چمک رہیاں سن دن بیت گیا ਮਾਸ਼ੀਂ ਜਾਨ ਤੋੜ ਕੇ ਲੜਿਆ ਜ਼ਖਮ ਵਧੇਰੇ ਲੱਗ ਗਏ ਨਢਾ ਲੋ ਕੇ ਡਿਗ ਪਿਆ ਮੈਦਾਨੇ ਜੰਗ ਵਿੱਚ ਉਦੋਂ ਸੂਰਜ ਦੇਵਤਾ ਨੇ ਕਾਲਣਾ ਕਾਲੀ ਦੀ ਵੇਖ ਕੇ ਸ਼ਰਮਪਰੀ ਰਾਤ ਦੀ ਕਾਲੀ ਚਾਦਰ ਆਪਣੇ ਚਿਹਰੇ ਤੇ ਓੜ ਲਈ ਲੈਂਡੇ ਪਾਸੇ ਨੂੰ ਮੂੰਹ ਕਰ ਲਿਆ ਲੜਾਈ ਬੰਦ ਹੋ ਗਈ ਚਿੱਟੇ ਝੰਡੇ ਖੜੇ ਹੋ ਗਏ ਆਪਣੇ ਆਪਣੇ ਮੁਰਦਿਆਂ ਨੂੰ ਸਾਂਭਣਾ ਸੀ ਕਲਗੀ ਵਾਲੇ ਬਾਪੂ ਨੇ ਆਖਿਆ ਸੱਜੇ ਹੱਥ ਵਾਲੇ ਫਿਰ ਵੇਖਾਂਗੇ ਪਹਿਲਾਂ ਖੱਬੇ ਹੱਥ ਵਾਲੇ ਵੇਖੋ ਇਹ ਕੌਣ ਸੱਜੇ ਕੌਣ ਜਨ ਜੋ ਮੇਰੀ ਮਦਦ ਲਈ ਆ ਗਏ ਇਹ ਕਿਹੜੇ ਪਰਉਪਕਾਰੀ ਸੰਜ ਜਿਹੜੇ ਮੇਰੀ امداد ਲਈ ਆ ਗਏ ਇੱਕ ਤੇ ਅਰਸ਼ਾਂ ਤੋਂ ਫਰਿਸ਼ਤੇ ਉਤਰ ਆਏ ਨੇ ਇੱਕ ਤੇ ਇੰਦਰ ਦੇ ਦਰਬਾਰ ਵਿੱਚੋਂ ਤਲਵਾਰਾਂ ਲੈ ਕੇ ਆ ਗਏ ਨੇ ਕੌਣ ਨੇ ਸਿੱਖੋ ਪਹਿਲਾਂ ਖੱਬੇ ਹੱਥ ਵਾਲੇ ਵੇਖੋ ਅੱਗੇ ਕਲਗੀ ਵਾਲਾ ਬਾਪੂ ਜੀ ਪਿਛੇ ਸੇਵਾਦਾਰ ਸਨ ਜਿਸ ਵळे ਖੱਬੇ ਪਾਸੇ ਵਾਲੇ ਮੈਦਾਨੇ ਜੰਗ ਦੇ ਐਨ ਵਿੱਚ ਪਹੁੰਚ ਗਏ ਲਉ ਮਿਜਦੀ ਧਰਤੀ ਵਿੱਚ ਪਹੁੰਚ ਗਏ ਜਿੱਥੇ ਹਾਏ ਹਾਏ ਦੀ ਆਵਾਜ਼ ਆ ਰਹੀ ਸੀ ਉੱਤੇ ਪਹੁੰਚ ਗਏ ਇਹ ਗਰੀਬ ਨੂੰ ਆਜ ਗੁਰੂ ਗੋਬਿੰਦ ਸਿੰਘ ਸਾਹਿਬ ਨਜ਼ਰ ਮਾਰ ਕੇ ਵੇਖਿਆ ਸੋਚੀ ਪੈ ਗਏ ਬੇਦਾਵੀਏ ਨੇ ਬੇਸ਼ਿਰਕੇ ਨੇ ਬੇਯਕੀਨੇ ਨੇ ਵੇਲੇ ਸਿਰ ਤੋਖਾ ਦੇਣ ਵਾਲੇ ਖੁਦ ਗਰਜ਼ ਨੇ ਸ਼ਿਰਕੇ ਸਿੱਖੀ ਦੇ ਰਸਤੇ ਨੂੰ ਛੱਡ ਚੁੱਕੇ ਨੇ ਕੀ ਇਹਨਾਂ ਨੂੰ ਮੈਂ ਬਖਸ਼ ਨੀ ਕਿ ਇਹਨਾਂ ਤੇ ਰਹਿਮ ਕਰ ਦਿਆ ਕੀ ਮੈਂ ਇਹਨਾਂ ਨੂੰ ਕੰਠ ਨਾ ਲਾ ਲਾਂ ਸੋਚ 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 ਕੇ ਗਰੀਬ ਨੂੰ ਆਜਦਿਆਂ ਨੇਤਰਾਂ ਦੀਆਂ ਛਿੱਪੀਆਂ ਵਿੱਚੋਂ ਦੋ ਮੋਤੀ ਡਿਗ ਪੈ ਤੇ ਸ਼ਹਿਰ ਸੱਚੇ ਪਾਤਸ਼ਾਹ ਕਿਸੇ ਰੰਗ ਵਿੱਚ ਆ ਗਏ ਬਖਸ਼ਿਸ਼ ਦੇ ਦਰਵਾਜੇ ਅੱਗੇ ਪਹੁੰਚ ਗਏ ਰਹਿਮਤ ਦੇ ਘਰ ਵਿੱਚ ਆ ਕੇ ਕਹਿਣ ਲੱਗੇ ਮੈਂ ਮaaf ਕਰ ਦਿਆਂਗਾ ਮੈਂ ਛਿਮਾ ਕਰ ਦਿਆਂਗਾ ਮੈਂ ਇਹਨਾਂ ਨੂੰ ਕੰਠਨਾਂ ਲਾ ਲਾਂਗਾ ਮੇਰੇ ਵੱਡੇ ਵਡੇਰੇ ਮੇਰੇ ਵਾਸਤੇ ਲਿਖ ਕੇ ਛੱਡ ਗਏ ਹੋਏ ਨੇ ਜੈਸੇ ਬਾਲਕ ਭਾਇ ਸੁਭਾ ਲਖੇ ਅਪਰਾਧ ਕਮਾਵੇ ਕਾਰੀ ਉਪਦੇਸ਼ ਛਿੜਕੇ ਬੋਹ ਪਾਂਤੀ ਬੋੜ ਪਿਤਾ ਗੜ ਲਾਵੇ ਪਿਆਰੇ ਬੋੜ ਪਿਤਾ ਗੜ ਲਾਵੇ ਬੋੜ ਪਿਤਾ ਗੜ ਲਾਵੇ ਪਿਆਰੇ ਬੋੜ ਪਿਤਾ ਗੜ ਲਾ ਦਾ ਕੱਚਾ ਦੁੱਧ ਪੀਤਾ ਸੀ ਪੁੱਲਣ ਹਾਰਸ਼ਟ ਪੁੱਲ ਗਏ ਨੇ ਮੈਂ ਜਿਹੜੀ ਚੌਥੀ ਪੁਸਤਕ ਲਿਖੀ ਹੈ ਨਾ ਮਨੁਖਤਾ ਦਾ ਚਾਨਣ ਉਹਦੇ ਵਿੱਚ ਤੁਹਾਨੂੰ ਜ਼ਿਕਰ ਮਿਲਿਆਗਾ ਉਹਨਾਂ ਬੇਦਾਗੀਆਂ ਵੱਲੋਂ ਹੋ ਕੇ ਚਾਰਕ ਲਕੀਰਾਂ ਮੈਂ ਵਾਹੀਆਂ ਨੇ ਕਿ ਮੇਰੇ ਸੁੰਦਰ ਸਦਰਾਂ ਦੇ ਬੂਟੇ ਨੂੰ ਇੱਕ ਫਾੜਾ ਅਣੋਖਾ ਲਾ ਜਾਵੀਂ ਇਹ ਭੁੱਲ ਗਿਆ ਏ ਭੁੱਲਣ ਹਾਰ ਜੋ ਸੀ ਉਹ ਪਰਮ ਪਿਤਾ ਸਮਝ ਆ ਜਾਵੇ ਵੇ ਹਰਸ਼ੀ ਚੰਨਾ ਚਮਕਦਿਆ ਘਰ ਮੇਰੇ ਚਾਨਣ ਪਾ ਜਾਵੀਂ ਮੁਦ ਤਾਂ ਦੀ ਪਤ ਚੜ ਹੋ ਗਈ ਏ ਆ ਫੇਰ ਬਹਾਰ ਬਣਾ ਜਾਵੇ ਸਾਬ ਸੱਚੇ ਪਾਤਸ਼ਾਹ ਕਹਣ ਲਗੇ ਬਖਸ਼ ਦੇਾਂਗਾ ਮਾਫ ਕਰ ਦੇਾਂਗਾ ਲਓ ਮਿੱਟੀ ਟਰਪੀ ਵਿੱਚ ਬਹਿ ਗਏ ਚੌਕੜਾ ਮਾਰ ਲਿਆ ਆਪਣੇ ਜਾਮੇ ਵੱਲ ਨਹੀਂ ਵੇਖਿਆ ਇੱਕ ਸਿਰ ਦਾ ਸਿੱਖ ਚਿੱਕ ਚਿੱਕ ਸਿੱਖ ਦਾ ਸਿਰ ਚੁਕਿਆ ਗੋਦ ਵਿੱਚ ਰੱਖਿਆ ਮੂੰਹ ਤੇ ਹੱਥ ਧਰਿਆ ਅੰਦਰੋਂ ਕੋਈ ਹਵਾ ਨਹੀਂ ਆਈ ਉਹਨੂੰ ਮੁਰਦਾ ਜਾਣ ਕੇ ਕਹਿਣ ਲੱਗੇ ਮੇਰਾ 5000ਹਜ਼ਾਰੀ ਦੂਜੇ ਨੂੰ ਮੁਰਦਾ ਵੇਖ ਕੇ ਕਹਿਣ ਲੱਗੇ ਮੇਰਾ 10000ਹਜ਼ਾਰੀ ਤੀਜੇ ਨੂੰ ਮੁਰਦਾ ਵੇਖ ਕੇ ਕਹਿਣ ਲੱਗੇ ਮੇਰਾ 15000ਹਜ਼ਾਰੀ ਰੁਤਮੇ ਡੈਂਦੇ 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 ਰਹਿਮ ਤਾਂ ਵੰਦੇ ਵੰਦੇ ਬਖਸ਼ਸ਼ਾ ਨੇ ਮੀ ਬਰ ਸੌਂਦੇ ਬਰ ਸੌਂਦੇ ਭਾਈ ਮਾ ਸਿੰਘ ਲਾਗੇ ਪਹੁੰਚ ਗਏ ਸਿਰ ਚੁੱਕਿਆ ਆਪਣੀ ਗੋਦ ਚ ਰੱਖਿਆ ਮੂੰਹ ਤੇ ਹੱਥ ਰੱਖ ਕੇ ਵੇਖਿਆ ਅੰਦਰੋਂ ਗਰਮ ਹਵਾ ਆਈ ਉਹਨੂੰ ਜਿਉਂਦਾ ਜਾਣ ਕੇ ਸਰਕਾਰ ਗੱਲੀ ਪੈ ਗਏ ਮਾ ਸਿੰਘਾ ਤੂੰ ਤੁਰ ਚਲੇ ਆ ਤੂੰ ਕੁਝ ਕਰਨ ਵਾਲਾ ਹੈ ਬਦਨ ਦੇ ਲਉ ਨੇ ਤੈਨੂੰ ਜਵਾਲ ਦੇ ਦਿੱਤਾ ਜ਼ਖਮ ਤੈਨੂੰ ਬਹੁਤ ਔਰ ਘਣੇ ਲੱਗ ਗਏ ਨੇ ਗਹਿਰੇ ਮਾ ਸ਼ਿੰਗਾ ਉਹ ਆਖਰੀ ਤਮੰਨਾ ਹੈ ਕੋਈ ਆਖਰੀ ਤੇਰੀ ਇੱਛਾ ਹੈ ਕੋਈ ਆਖਰੀ ਤੇਰਾ ਸੰਕਲਪ ਹੈ ਮਾ ਸ਼ਿੰਗਾ ਕੁਝ ਮੰਗਣਾ ਹੈ ਮਾ ਸ਼ਿੰਗਾ ਕੁਝ ਚਾਹੀਦਾ ਹੈ ਮਾ ਸ਼ਿੰਗਾ ਮੈਂ ਤੈਨੂੰ ਮੱਖਣ ਖਵਾ ਲੇ ਮਾ ਸ਼ਿੰਗਾ ਮੈਂ ਤੇਨੂੰ ਸ਼ਾਇਦ ਚਟਾਏ ਮਾ ਸ਼ਿੰਗਾ ਮੈਂ ਤੈਨੂੰ ਪਿਆਰ ਦੀ ਨਜ਼ਰ ਨਾਲ ਵੇਖਿਆ ਕੀ ਹੋਇਆ ਤੂੰ ਛਿੰਕੋ ਡੋਲ ਕਿਉਂ ਬੇਦਾਵਾ ਲਿਖ ਕੇ ਆ ਗਿਓ ਮੇਰਾ ਪਿਆਰ ਤੇਰੇ ਨਾਲੋਂ ਅਜੇ ਵੀ ਨਹੀਂ ਟੁੱਟਿਆ ਕੁਝ ਮੰਗ ਲੈ ਕਲਪਦਾਇ ਨਾ ਚਲਿਆ ਜਾਇ ਮੈਂ ਤੈਨੂੰ ਸੁਰਖ ਰੂਹੀ ਨਾਲ ਭੇਜਣਾ ਚਾਹੁੰਨਾ ਮਾਹ ਸਿੰਘਾ ਦੱਸ ਕੁਝ ਚਾਹੀਦਾ ਤੇ ਮਾਹ ਸਿੰਘ ਨੇ ਬੇਹੋਸ਼ੀ ਦੇ ਆਲਮ ਵਿੱਚ ਆਵਾਜ਼ ਨਾ ਪਛਾਣੀ ਕੋਈ ਜਵਾਬ ਨਾ ਦਿੱਤਾ ਸ਼ਬਾਨੇ ਫਿਰ ਦੁਸਰੀ ਵਾਰਾ ਪੁੱਛਿਆ ਜ਼ਰਾ ਆਵਾਜ਼ ਕੰਨਾਂ ਵਿੱਚ ਭਈ ਤੇ ਮਾਹ ਸਿੰਘ ਕਹਿਣ ਲੱਗਾ ਮੇਰੇ ਵਰਗੇ ਗੁਨਾਹਗਾਰ ਤੇ ਰਹਿਮਤ ਕਰਨ ਵਾਲੇ ਅਰਸ਼ੀ ਫਰਿਸ਼ਤਿਆਂ ਜੇ ਅੰਤ ਦੇ ਵੇਲੇ ਕੋਈ ਆ ਗਿਆ ਹੈ ਜੇ ਕੋਈ ਰਹਿਮਤ ਕਰਨ ਵਾਲਾ ਰਹਿਮਤ ਦਾ ਬਦਲ ਅੰਤ ਦੇ ਵੇਲੇ ਆ ਗਿਆ ਹੈ ਜੇ ਮੇਰੇ ਵਰਗੇ ਖੁਦਗਰਜ਼ ਮੇਰੇ ਵਰਗੇ ਕਾਇਰ ਔਰ ਪੰਦਰ ਉਤੇ ਦਇਆ ਕਰਨ ਵਾਸਤੇ ਕੋਈ ਦਇਆਲੂ ਬਣ ਕੇ ਜੇ ਆ ਗਿਆ ਹੈ ਨਾ ਅਰਫਕਾਰਿਆ ਓ ਰੇਟ ਟਿਬੇ ਉਤੇ ਕਲਗੀ ਵਾਲਾ ਮਾਈ ਬਿਠਾਈ ਦਸਵਾਂ ਬਾਪੂ ਬੈਠਾਈ ਗੁਜਰੀ ਦਾ ਦੁਲਾਰਾ ਬੈਠਾਈ ਪੰਥ ਦਾ ਵਾਲੀ ਜਾ ਹੋਦੇ ਕੰਨਾਂ ਵਿੱਚ ਮੇਰੀ ਇੱਕ ਗੱਲ ਪਾ ਦੇ ਜਾ ਕੇ ਉਹਨੂੰ ਜਾ ਕੇ ਆਖੀ ਮਾ ਸਿੰਘ ਕਹਿੰਦਾ ਮੇਰੀ ਕਾਇਆ ਚੋਂ ਜਾਨ ਨਿਕਲ ਗਈ ਏ ਅੱਖਾਂ ਵਿੱਚ ਆ ਕੇ ਤੰਗ ਦਾ ਰੂਪ ਬਣ ਕੇ ਬੈਠੀ ਏ ਤੇਰੇ ਦਰਸ਼ਨਾਂ ਨੂੰ ਉਡੀਕਦੀ ਹੋਈ ਮੇਰੀ ਜਾਨ ਅੱਖਾਂ ਵਿੱਚ ਨਜ਼ਰ ਬਣ ਕੇ ਤੰਗ ਬਣ ਕੇ ਬੈਠੀ ਏ ਬੇਨਤੀ ਕਰਦਾ ਹੈ ਮਾ ਸਿੰਘ ਮੈਨੂੰ ਦਰਸ਼ਨ ਦੇ ਜਾ ਜਾਰੇ ਬੈਟਲੇ ਉੱਤੇ ਬੈਠੇ ਪਰਵਕਾਰੀ ਬਾਪੂ ਨੂੰ ਕਹ ਦੇ ਉਹਨੂੰ ਜਾ ਕੇ ਆਖੀ ਮਾ ਸਿੰਘ ਕਹਿੰਦਾ ਸੀ ਮੈਂ ਜਿੰਦ ਰੋਕੀ ਏ ਨੈਣੀ ਅੜਿਆ ਵਾਸ ਤੇ ਤੇਰੇ ਮੇਸ਼ਾਰੀ ਜਾਨ ਦੌੜੀ ਜਾਂਦੀ ਅੱਖਾਂ ਵਿੱਚ ਤੰਗ ਦਾ ਰੂਪ ਬਣਾ ਕੇ ਤੇਰੇ ਵਾਸਤੇ ਰੋਕੇ ਰੱਖੀ ਏ ਜਿੰਦ ਰੋਕੀ ਏ ਨੈਣੀ ਮੈਂ ਵਾਸ ਤੇ ਤੇਰੇ ਜੇ ਔਣਾ ਹੀ ਤੇ اٹਕੇ ਨਹੀਂ ਜਾਏ ਵਗੇਰੇ ਐ ਮਾਲਕਾ ਮਾ ਸਿੰਘ ਕਹਿੰਦਾ ਸੀ ਜੇ ਦਰਸ਼ਨ ਦੇੜੇ ਨਹੀਂ ਤੇ ਜਿੰਦ ਖਲੋਤੀ ਰਹੇ ਨਹੀਂ ਟੇਗੇ ਚਲੀ ਜਾਏ ਪਰਮਕਾਰਿਆ ਜੇ ਮੇਰੀ ਆਖਰੀ ਤਮੰਨਾ ਪੂਰੀ ਕਰਨ ਵਾਲਾ ਕੋਈ ਪਹੁੰਚ ਗਿਆ ਤੇ ਜਾ ਕਲਗੀ ਵਾਲੇ ਬਾਪੂ ਨੂੰ ਰੇਤ ਦੇ ਢਿੱਲੇ ਉੱਤੇ ਕਹਿ ਦੇ ਮਾ ਸਿੰਘ ਕਹਿੰਦਾ ਹੈ ਦਰ ਤੇਰੇ ਤੇ ਜੋ ਜੋ ਆਇਆ ਖਾਲੀ ਮੂਲ ਨਾ ਮੁੜਿਆ ਨਦੀਆਂ ਨਾਲੇ ਸੁੱਕ ਸੁੱਕ ਜਾਂਦੇ ਸਾਗਰ ਮੂਲ ਨਾ ਥੜਿਆ ਮੈਂ ਵੀ ਝੋਲੀ ਅੱਡ ਖਲੋਤਾ ਖੈਰ ਕਿਰਪਾ ਕਰ ਪਾਵੀ ਮੈਂ ਉਹ ਮੰਗਾ ਕੁਝ ਹੋਰ ਨਾ ਮੰਗਾ ਮੈਨੂੰ ਦਰਸ਼ਨੇ ਆਣ ਦਿਖਾਵੇ ਤਨ ਕੜਪੇ ਮਨ ਮਿਲਿਆ ਲੋੜੇ ਮੇਰੇ ਵੇਖ ਨੈਣਾਂ ਦੇ ਬਰਸ਼ਣ ਨੂੰ ਦੂਰ ਕਰੋ ਖਸਮਾ ਨਾ ਪਿਆਰੇ ਰਹਿਮ ਕਰੋ ਖਸ਼ਮਾਨਾ ਪਿਆਰੇ ਦੂਰ ਕਰੋ ਇਸ ਦਰਸ਼ਨ ਨੂੰ ਮੇਰਾ ਤਰਸੇਵਾ ਮੁਕਾ ਦੇ ਮਾ ਸਿੰਘ ਦੇ ਬੇਨਤੀ ਕੀਤੀ ਪਰਉਪਕਾਰੀਆ ਜਾਰੇ ਦੇ ਟਿਲੇ ਉੱਤੇ ਮੇਰਾ ਸੁਨਿਆ ਦੇ ਦੇ ਬੈਠਾ ਹੀ ਕਲਗੀ ਵਾਲਾ ਪੰਥ ਦਾ ਵਾਲੀ ਤੇ ਕਲਗੀ ਵਾਲਿਆਂ ਨੇ ਪਛਾਣ ਲਿਆ ਮਾ ਸਿੰਘ ਨੇ ਮੈਨੂੰ ਨਹੀਂ ਸਜਾਤਾ ਮੈਨੂੰ ਨਹੀਂ ਪਛਾਣਿਆ ਕੱਪੜੇ ਦੀ ਮਸ਼ਕਤੋਂ ਪਾਣੀ ਕੱਢਿਆ ਮਾ ਸਿੰਘ ਦਾ ਮੂੰਹ ਥੋਦਾ ਇਹਦੇ ਹਲਕ ਵਿੱਚ ਦੋ ਕੁੱਟ ਪਾਣੀ ਦੇ ਪਾਏ ਪਾਣੀ ਦੇ ਸਪਰਸ਼ ਨਾਲ ਨੇਤਰ ਖੋਲੇ ਅੱਖਾਂ ਦੀਆਂ ਬਾਰੀਆਂ ਪਲਕਾਂ ਉਤਾਹ ਹੋਈਆਂ ਚਿਮਣੀਆਂ ਉਤਾਹ ਹੋਈਆਂ ਤੇ ਭਾਈ ਮਾਹ ਸਿੰਘ ਨੇ ਹੈਰਾਨੀ ਦੇ ਆਲਮ ਵਿੱਚ ਦੇਖਦਾ ਜਿਸ ਕਲਗੀ ਵਾਲੇ ਨੂੰ ਮੈਂ ਰੇਤ ਦੇ ਕਿੱਲੇ ਉੱਤੇ ਬੈਠਾ ਵੇਖਦਾ ਸਾਂ ਉਸ ਕਲਕੀਆਂ ਵਾਲੇ ਬਾਪੂ ਦੀ ਗੋਦ ਵਿੱਚ ਮੇਰਾ ਸਿਰ ਹੈ ਉਹ ਕਲਗੀ ਵਾਲਾ ਦਿਨ ਆਪਣੀ ਗੋਦ ਵਿੱਚ ਲਈ ਬੈਠਾ ਹੈ ਗੁਨਾਹਗਾਰਾਂ ਨੂੰ ਮaaf ਕਰਨ ਵਾਲਾ ਰਹਿਮਤ ਬਣ ਕੇ ਆ ਗਿਆ ਮੇਰੇ ਨਾਲ ਗੱਲਾਂ ਕਰ ਰਿਆ ਮਾਹ ਸਿੰਘ ਦੇ ਨੇਤਰ ਛੱਟ ਬੰਦ ਹੋ ਗਏ ਤੇ ਗਰੀਬ ਨੂੰ ਅੱਜ ਕਹਿ ਉੱਠੇ ਮਾਹ ਸਿੰਘ ਆ ਨੇਤਰਾ ਦਰਸ਼ਨਾਂ ਵਾਸਤੇ ਬੜਾ ਬੇਤਾਬ ਸੈਂ ਦਰਸ਼ਨਾਂ ਦੀ ਬੜੀ ਪਿਆਸ ਸੀ ਦਰਸ਼ਨਾਂ ਵਾਸਤੇ ਬੜਾ ਲੁਛਦਾ ਤੇ ਤਲਪਦਾ ਬਿਲਕਦਾ ਸੈਂ ਦਰਸ਼ਨਾਂ ਦਾ ਬੜਾ ਤੂੰ ਤਾੰਗਵਾਨ ਸੈਂ ਜੇ ਦਰਸ਼ਨਾਂ ਦਾ ਵੇਲਾ ਆਇਆ ਤੇ ਰੱਜ ਕੇ ਕਿਉਂ ਨਹੀਂ ਕੀਤੇ ਅੱਖਾਂ ਦੇ ਦਰਵਾਜ਼ੇ ਛੇੜੀ ਨਾਲ ਕਿਉਂ ਬੰਦ ਕਰ ਲਏ ਏ ਮਾਸ਼ੀਂ ਨੇ ਹਟ ਕੋ ਰਾਜ ਪਰ ਕੇ ਅੱਖਾਂ ਸਾਹਿਬ ਮੈਂ ਅੱਖਾਂ ਦੇ ਦਰਵਾਜੇ ਆਪ ਨਹੀਂ ਬੰਦ ਕੀਤੇ ਮੈਂ ਅੱਖਾਂ ਦੀਆਂ ਬਾਰੀਆਂ ਆਪ ਨਹੀਂ ਬੰਦ ਕੀਤੀਆਂ ਇਹ ਬੇਸ਼ਰਮੇ ਅੱਖਾਂ ਇਹ ਨਿਰਲਜ ਅੱਖਾਂ ਇਹ ਬੇਹਿਆ ਅੱਖਾਂ ਜਿਹੜੀਆਂ ਤੇਰੇ ਨਾਲ ਟੁੱਟ ਗਈਆਂ ਜਿਨ੍ਹਾਂ ਤੈਨੂੰ ਬੇਦਾਵਾ ਲਿਖ ਦਿੱਤਾ ਜਿਨ੍ਹਾਂ ਨੇ ਆਪ ਕਹਿ ਦਿੱਤਾ ਅੱਜ ਤੋਂ ਤੂੰ ਸਾਡਾ ਗੁਰੂ ਨਹੀਂ ਇਹਨਾਂ ਅੱਖਾਂ ਵਿੱਚ ਤਾਂ ਵੀ ਹੈ ਨਹੀਂ ਹਿੰਮਤ ਨਹੀਂ ਤੇਰਾ ਦਰਸ਼ਨ ਕਰ ਸਕਤੇ ਇਹ ਸ਼ਰਮ ਦੀਆਂ ਮਾਰੀਆਂ ਆਪੇ ਬੰਦ ਹੋ ਗਈਆਂ ਮਾ ਸਿੰਘ ਜੇ ਨਹੀਂ ਦਰਸ਼ਨ ਕਰਨ ਦੀ ਤਾਂ ਤੇ ਫਿਰ ਕੋਈ ਆਖਰੀ ਇੱਛਾ ਹੀ ਦੱਸ ਦੇ ਕੋਈ ਤਮੰਨਾ ਹੀ ਦੱਸ ਦੇ ਕੋਈ ਖਾਹਿਸ਼ ਹੀ ਦੱਸ ਦੇ ਕੁਝ ਚਾਹੀਦਾ ਹੈ ਤੇ ਜਿੰਨਾ ਕੁ ਬਲ ਕਾਇਆ ਵਿੱਚ ਬਾਕੀ ਰਹਿੰਦਾ ਸੀ ਉਹਨੇ ਇੱਕ ਬਲ ਨਾਲ ਜ਼ੋਰ ਲਾ ਕੇ ਮਾ ਸਿੰਘ ਅੰਤ ਵੇਲੇ ਬੋਲਿਆ ਤੁਸੀਂ ਸਾਰੇ ਦਾਨੇ ਹੋ ਮੇਰੇ ਖੱਬੇ ਹੱਥ ਜੋਸ਼ ਜੀ ਬੈਠੇ ਨੇ ਮੈਂ ਤੁਹਾਨੂੰ ਉਸ ਗਲੇ ਦਾ ਨਕਸ਼ਾ ਲਗਾ ਬਿਆਨ ਕਰ ਮਾ ਸਿੰਘ ਬੋਲਿਆ ਕਹਿਣ ਲੱਗਾ ਦੇਖ ਸਰਹਾਣੇ ਤੈਨੂੰ ਕਲਗੀ ਵਾਲਿਆ ਦੇਖ ਸਰਹਾਣੇ ਤੈਨੂੰ ਇਹ ਨੇਤਰ ਮੇਰੇ ਪੈ ਸੰਗਦੇ ਨੇ ਬਿਨ ਅਥਰੂ ਦੇ ਰੋ ਰੋ ਕੇ ਤੇਥੋਂ ਮਾਫੀ ਮੰਗਦੇ ਨੇ ਭਾਰੇ ਪੁਈ ਅਕਿਰਤ ਕਰਨ ਮੰਦੇ ਅਸੀਂ ਹਾਂ ਪਿਆਰਿਆ ਭੁੱਲ ਕੇ ਭਲਾਈਆਂ ਤੇਰੀਆਂ ਤੈਨੂੰ ਮਨੋਂ ਵਿਸਾਰਿਆ ਪਰ ਭੁੱਲਾ ਹੋਇਆ ਪ੍ਰਭਾਤ ਦਾ ਘਰ ਆ ਜਾਏ ਜੇ ਰਾਤ ਨੂੰ ਤਾਂ ਭੁੱਲਾ ਹੋਇਆ ਨਹੀਂ ਜਾਪਦਾ ਸੱਚਮੁੱਚ ਤੇਰੀ ਜ਼ਾਤ ਨੂੰ ਹੁਣ ਜੀਬ ਮੇਰੀ ਸੁੱਕ ਰਹੀ ਕਿ ਬੋਲਣਾ ਨਹੀਂ ਹੋਵੰਦਾ ਏ ਕਾ ਮੇਰਾ ਮੂੰਹ ਚੰਦਰਾ ਹੁਣ ਮੁੜ ਨਹੀਂ ਖੋਲਣ ਹੋਵੰਦਾ ਇਹ ਹੱਥ ਪੈੜੇ ਚੰਦਰੇ ਜਿਨਾ ਬੇਦਾਵਾ ਲਿਖਿਆ ਹੁਣ ਜੁੜੇ ਹੋਏ ਨਹੀਂ ਖੁੱਲਦੇ ਮੰਗਣ ਲਈ ਤੇਥੋਂ ਪਿੱਖਿਆ ਉਹ ਰਾਜ yogi ਮਾਲਕਾ ਉਹ નિર્ਧਨਾ ਦੇ ਪਾਲਕਾ ਅਸੀਂ ਫਾੜਦੇ ਦਾਤਾ ਬੇਦਾਵਾ ਫਾੜਦੇ ਨਾਦਾਨ ਸਾਂ ਇਨਸਾਨ ਸਾਂ ਨਾ ਤੇਰੇ ਵਾਂਗੂ ਪ੍ਰੀਤਮ ਬਲਵਾਨ ਸਾਂ ਭਗਵਾਨ ਸਾਂ ਬਸ ਆਸ ਪੂਰੀ ਹੋ ਗਈ ਦਰਸ਼ਨ ਦੀ ਟਾਂਗਾ ਮੁੱਕੀਆਂ ਪ੍ਰੀਤਮ ਦੇ ਕੰਨੀ ਆਵਾਜ਼ ਪਹੁੰਚੀ ਮਿਲ ਗਈਆਂ ਸਭ ਮੁਕਤੀਆਂ ਬਸ ਆਸ ਨਹੀਂ ਹੁਣ ਹੋਰ ਦੀ ਮੈਂ ਇੱਕੋ ਤਮੰਨਾ ਰਹਿ ਗਈ ਅੜਿਆ ਕੂਝ ਡਾਰੋਂ ਵਿਛੜੀ ਮਰਦੇ ਹੋਏ ਹਾਂ ਕਹਿ ਰਹੀ ਹੁਣ ਛੱਡ ਪਾਣੀ ਛਿੜਕਣਾ ਜੀਣਾ ਮੇਰਾ ਬੇਸੂਦ ਹੈ ਫਾੜ ਦੇ ਲਿਖਿਆ ਬੇਦਾਵਾ ਰੂਹ ਮੇਰੀ ਮੌਜੂਦ ਹੈ ਬਸ ਹੁਣ ਆਖਰੀ ਅਰਦਾਸ ਹੈ ਜੇ ਰਹਿ ਗਿਆ ਕੋਈ ਸਵਾਸ ਹੈ ਉਹ ਨਿਕਲੇ ਤੇਰੀ ਝੋਲੀ ਦੇ ਵਿੱਚ ਖੂਨਾਂ ਦੀ ਖੇਡੀ ਹੋਲੀ ਦੇ ਵਿੱਚ ਇਹ ਸੀਸ ਮੇਰਾ ਦਾਤਿਆ ਚਰਨੀ ਤੇਰੀ ਚੁਕਿਆ ਰਹੇ ਵੀਰਾਂ ਦਾ ਕੀਤਾ ਹੈ ਆਪ ਦਾਤਾ ਇਸ ਤਰ੍ਹਾਂ ਦੁਖਿਆ ਰਹੇ ਇਹ ਮੁਕਤ ਸਰ ਦੀ ਕਰ ਬੁਲਾ ਦੁਨੀਆ ਕੋ ਲਾ ਸਕੇ ਕਿ ਨਾ ਗਾ ਗਾ ਕੇ ਤੇਰੇ ਕਾਰਨਾਮੇ ਵੀਣਾ ਕਦੇ ਥਕੇਗੀ ਨਾ ਇਹ ਕਹਿੰਦੇ ਕਹਿੰਦੇ ਰੁਕ ਗਿਆ ਇਹ ਕਹਿੰਦੇ ਕਹਿੰਦੇ ਰੁਕ ਗਿਆ ਦਸ਼ਮੇਸ਼ ਦਾ ਉਹ ਲਾਲਸੀ ਟੁੱਟੀ ਨੂੰ ਗੰਡਣ ਵਾਲੜਾ ਪ੍ਰੀਤੰਭੀ ਉਹਦਾ ਨਾਲ ਸੀ ਜਿੰਨੇ ਗੁਰੂ ਕੇ ਸਿੱਖ ਬੈਠਿਓ ਮਾਈ ਵਾਏ ਵਾਏ ਗੁੰਝ ਪਾਵੇ ਸਮੰਦਰ ਵਿੱਚ ਗਾਂਡਣਾਰ ਗੋਪਾਲ ਟੁੱਟੀ ਗਾਂਡਣ ਹਾਰ ਗੋਪਾਲ ગાંડણાર ગોપાલ ટૂટી ગાંડણાર ગોપાલ ਆਨੇ ਜੰਗ ਵਿੱਚ ਇੱਕ ਸਨਾਟਾ ਸੀ ਖਾਮੋਸ਼ੀ ਸੀ ਤੇ ਗਰੀਬ ਨੂੰ ਅੱਜ ਬਾਪੂ ਨੇ ਕੰਮਰ ਕਸੇ ਵਿੱਚੋਂ ਕੱਢ ਕੇ ਕਾਗਜ਼ ਆਖਿਆ ਮਾ ਸਿੰਘਾ ਇਹੋ ਕਾਗਜ਼ ਹੈ ਮੈਂ ਸ਼ਹਿਬਦਾਲੇ ਛੱਡੇ ਆਂ ਆਨੰਦਪੁਰ ਛੱਡ ਆਇਆ ਮਾ ਸਿੰਘਾ ਅਰਬਾਂ ਖਰਬਾਂ ਰੁਪਏ ਛੱਡ ਆਇਆ ਤੇਰਾ ਕਾਗਜ਼ ਮੇਰੇ ਕੋਲ ਹੈ ਇਹ ਨਹੀਂ ਮੈਂ ਬੁਲਾਇਆ ਮਾ ਸਿੰਘਾ ਇੰਨੇ ਚਿਰ ਨੂੰ ਜਿਹੜੇ ਨਾਲ ਦੇ ਸਿੰਘ ਸ਼ਹੀਦ ਹੋਏ ਮੈਦਾਨੇ ਜੰਗ ਵਿੱਚ ਗਏ ਸ਼ਹੀਦ ਗੰਜ ਦੇ ਦਰਵਾਜੇ ਅੱਗੇ ਅੱਗੋ ਸ਼ਹੀਦਾਂ ਨੇ ਦਰਵਾਜੇ ਬੰਦ ਕਰ ਲੈ ਚਲੇ ਜਾ ਤੁਸੀਂ ਮਖਤੂਲ ਹੋ ਤੁਸੀਂ ਮਰਦਾ ਹੋ ਤੁਸੀਂ ਬੇਮੁਖ ਹੋ ਤੁਸੀਂ ਕਾਇਰ ਔਰ ਬੁਜਦਲ ਹੋ ਤੁਹਾਡੇ ਵਾਸਤੇ ਸ਼ਹੀਦ ਗਾਹ ਦੇ ਦਰਵਾਜੇ ਨਹੀਂ ਖੁੱਲਣ ਤਰੂੰ ਆ ਕੇ ਰੋਲਾ ਪਾ ਤਾ ਮਾਂ ਸ਼ਿੰਗਾਰ ਲੁੱਟੇ ਗਏ ਅਸੀਂ ਸ਼ਹੀਦਾਂ ਵਿੱਚ ਦਾਖਲ ਨਹੀਂ ਹੋਏ ਸਾਡੇ ਵਾਸਤੇ ਸ਼ਹੀਦ ਗਾਹ ਦੇ ਦਰਵਾਜੇ ਨਹੀਂ ਖੁੱਲੇ ਅਸੀਂ ਮੁਰਦਿਆਂ ਚ ਗਿਣੇ ਗਏ ਆ ਕੋਈ ਕਰ ਚਾਰ ਇਹ ਪਾਈ ਸਾਹਿਬ ਆਈ ਮਾਂ ਸਿੰਘ ਨੇ ਫਿਰ ਇੱਕ ਵਾਰਾਂ ਪੁਕਾਰ ਕੀਤੀ ਦਾਦਾ ਮੇਰੇ ਸਾਥੀ ਮੇਰੇ ਕੰਨਾਂ ਛਾ ਕੇ ਰੋ ਰਹੇ ਨੇ ਕਰਦੇ ਰਹਿਮਤ ਕਰਦੇ ਮੇਰ ਕਰਦੇ ਬੇੜਾ ਪਾਰ ਕਾਗਜ਼ ਪਾੜ ਦਿੱਤਾ ਖਦਰਾਣੇ ਦੀ ਟਾਬ ਤੇ ਪੁਰਜੇ ਖਲਾਰ ਦਿੱਤੇ ਟੁੱਟੀ ਹੋਈ ਗੰਢ ਲਈ ਜਿਨ੍ਹਾਂ ਨੂੰ ਆਪਣੇ ਬਣਾਇਆ ਸੀ ਜਿਨ੍ਹਾਂ ਨੂੰ ਆਪਣੇ ਲੜ ਲਾਇਆ ਸੀ ਅੰਤ ਵੇਲੇ ਤੱਕ ਉਹਨਾਂ ਦੀ ਸਹਾਇਤਾ ਕੀਤੀ ਉਹਨੇ ਬਖਸ਼ੀਆਂ ਹੋਈਆਂ ਰੂਹਾਂ ਸ਼ਹੀਦ ਬਣ ਗਈਆਂ ਕਾਫਲਾ ਬਣ ਕੇ ਤੁਰੀਆਂ ਸ਼ਹੀਦਗਾਂ ਦੇ ਦਰਵਾਜ਼ੇ ਅੱਗੇ ਪਹੁੰਚੀਆਂ ਦਰਵਾਜ਼ੇ ਖੁੱਲ ਗਏ ਅੰਦਰਲੇ ਸ਼ਹੀਦ ਅੰਦਰੋਂ ਕਾਹ ਰਹਿ ਸਣ ਖਦਰਾਨੇ ਦੀ ਟਾਪ ਤੋਂ ਤੁਰਿਆ ਹੋਇਆ ਕਾਫਲਾ ਬਾਹਰੋਂ ਕਾਹ ਰਿਆ ਸੀ ਗੁਰਵਡ ਭਾਗੀ ਪਾਇਆ ਝਾ ਗੁਰਵਡ ਭਾਗੀ ਪਾਇਆ ਗੁਰਵਡ ਭਾਗੀ ਪਾਇਆ ਐਸਾ ਗੁਰਵਡ ਭਾਗੀ ਪਾਇਆ ਗੁਰਵਡ ਭਾਗੀ ਪਾਇਆ ਐਸਾ ਗੁਰਵਡ ਭਾਗੀ ਪਾਇਆ